ਸਾਪ ਦਾ ਚੇਰ ਮੈਂ ਤੇ بیٹے ਤੇ ਉਸਦੇ ਸਾਥੀਆਂ ਤੇ ਜਾਨ ਲੈਵਾ ਹਮਲਾ ਕਰਨ ਦੇ ਲਗੇ ਕਥਿਤ ਦੋਸ਼ ਪੁਲਿਸ ਨੇ ਪਹੁੰਚ ਕੇ ਜ਼ਖਮੀ ਨੂੰ ਹਸਪਤਾਲ ਪਹੁੰਚਾਇਆ ਪੁਲਿਸ ਕਰ ਰਿਹਾ ਹੈ ਮਾਮਲੇ ਦੀ ਜਾਂਚ ਮਾਮਲਾ ਗੁਰਦਾਸਪੁਰ ਦੇ ਪਿੰਡ ਬਾਗੜੀਆ ਦਾ ਹੈ ਜਿੱਥੇ ਅੱਜ ਨੰਗੀ ਚਟੀ ਗੁੰਡਾਗਰਦੀ ਵੇਖਣ ਨੂੰ ਮਿਲੀ ਜਦੋਂ ਨੌਜਵਾਨ ਨੂੰ ਪਿੰਡ ਤੇ ਹੀ ਲੋਕਾਂ ਵੱਲੋਂ ਵਿਰੋਧੀ ਧਿਰ ਤੇ ਪੀੜਤ ਨੌਜਵਾਨ ਨੂੰ ਆਪਣੇ ਘਰ ਖੜ ਕੇ ਪੂਰੀ ਤਰ੍ਹਾਂ ਮਾਰ ਕੁੱਟਾਈ ਕੀਤੀ ਗਈ ਜਦੋਂ ਕਿ ਦੂਸਰੀ ਧਿਰ ਨੇ ਰੂਪਾਂ ਨੂੰ ਸਿਰੇ ਤੋਂ ਹੀ ਲਕਾਰਿਆ ਹੈ ਇਸ਼ਾਰਾ ਮਾਮਲਾ ਥਾਣਾ ਪੈਣੀ ਮੀਆਂਖਾ ਅਦੀਪਿੰਦੇ ਪਿੰਡ ਪਾਗੜੀਆ ਦਾ ਹੈ ਜਿੱਥੇ ਅੱਜ ਇੱਕ ਨੌਜਵਾਨ ਨੂੰ ਪਿੰਡ ਦੀਵਰੋਦੀ ਤੇਰ ਵੱਲੋਂ ਕੁੱਟਮਾਰ ਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਇਸ ਸਬੰਧੀ ਜਾਣਕਾਰੀ ਦਿੰਦਿਆਂ ਪਿੰਡ ਉਤਰ ਦੇ ਅਜਾਇਬ ਸਿੰਘ ਨੇ ਦੱਸਿਆ ਕਿ ਪਿੰਡ ਦੀਵਰੋਦੀ ਤੇਰ ਦੇ ਸਰਪੰਚ ਚਾਚਾ ਸਿੰਘ ਦੇ ਪਰਿਵਾਰ ਨਾਲ ਪੁਰਾਣੀ ਰੰਜਿਸ਼ ਤੇ ਚੱਲਦਿਆਂ ਅੱਜ ਉਸਦੇ ਪੁੱਤਰ ਦੀ ਬਖਤ ਬੁਰੀ ਤਰ੍ਹਾਂ ਮਾਰਕਟਾ ਕੀਤੀ ਗਈ ਹੈ ਪੁਨੰਤੋਸ਼ ਲਿਬਾਇਕ ਜੈਜਲ ਸਿੰਘ ਦੇ ਪੁੱਤਰ ਰঞ্জੀਸ਼ ਸਿੰਘ ਗੁਰਜੀਤ ਸਿੰਘ ਪਤੀ ਜਪਾਰ ਸਿੰਘ ਅਤੇ ਉਸਦੇ ਪਤਰੀਆਂ ਨੇ ਅਜੈ ਸਿੰਘ ਦੇ ਪੁੱਤਰ ਗੁਰਮੀਤ ਸਿੰਘ ਨੂੰ ਉਸਦੇ ਘਰ ਦੇ ਅੱਗੇ ਚੜੀ ਚੁੱਕੇ ਲੈ ਚਾਇਆ ਗਿਆ। ਉਹਨਾਂ ਵੱਲੋਂ ਗੁਰਮੀਤ ਸਿੰਘ ਨੂੰ ਜੈਜਲ ਸਿੰਘ ਦੇ ਘਰ ਲਿਜਾ ਕੇ ਪੂਰੀ ਤਰ੍ਹਾਂ ਕੁੱਟਿਆ ਮਾਰਿਆ ਗਿਆ ਜਿਸ ਤਰ੍ਹਾਂ ਉਹ ਬੇਹੋਸ਼ ਹੋ ਕੇ ਜ਼ਮੀਨ ਉੱਤੇ ਡਿੱਗ ਗਿਆ। ਇਸ ਦੌਰਾਨ ਕਿਸਾਨ ਆਗੂ ਸ਼ਤਰਨਾਮ ਸਿੰਘ ਬਾਗੜੀਆ ਐਸਐਸਪੀ ਕਰਤਾਰਸਪੁਰ ਧਿਆਨ ਵਿੱਚ ਇਹ ਵਾਕਿਆ ਲਿਆਂਦਾ ਤਾਂ थाना ਪਣੀ ਮੀਆਂ ਖਾਂ ਦੇ ਪੁਲਿਸ ਮੌਕੇ ਤੇ ਪਹੁੰਚ ਗਈ ਪੁਲਿਸ ਵੱਲੋਂ ਗਰਮੀਤ ਸਿੰਘ ਨੂੰ ਗੰਭੀਰ ਹਾਲਤ ਵਿੱਚ ਚੁੱਕ ਕੇ ਸਿਵਲ ਹਸਪਤਾਲ ਪਣੀ ਮੀਆਂ ਖਾਂ ਵਿਖੇ ਲਜਾਇਆ ਗਿਆ ਜਿੱਥੇ ਡਾਕਟਰਾਂ ਵੱਲੋਂ ਉਸ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਉਸ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਲੀ ਰੈਫਰ ਕਰ ਦਿੱਤਾ ਗਿਆ ਹੈ ਪੀੜਤ ਪਰਿਵਾਰ ਨੇ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਕੇ ਸਖਤ ਤੋਂ ਸਖਤ ਸਜ਼ਾ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਸ ਸਬੰਧੀ ਜਦੋਂ ਜਲ ਸਿੰਘ ਬਾਗੜੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਗੁਰਮੀਤ ਸਿੰਘ ਨਿੱਜੀ ਰੰਜਿਸ਼ ਤੇ ਚੱਲਦਿਆਂ ਉਹਨਾਂ ਦੇ ਘਰ ਆ ਕੇ ਉਹਨਾਂ ਨੂੰ ਲਲਕਾਰ ਮਾਰਨ ਲਗਾ ਜਿਸ ਦਾ ਵਿਰੋਧ ਕਰਨ ਉੱਤੇ ਉਸਦੇ ਪਰਿਵਾਰ ਦੀ ਗਰਮੀਤ ਸਿੰਘ ਨਾਲ ਚੱਕਰ ਹੋ ਗਿਆ ਜਿਸ ਬੰਦੀ ਜਦੋਂ ਐਸ ਐਚਓ ਸੁਮਨਪ੍ਰੀਤ ਕੋਲ ਮਾਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਹਾ ਕਿ ਬੀੜ ਦਿਰ ਦੇ ਬਿਆਨ ਲਈ ਜਾ ਰਹੇ ਹਨ ਜਿਸ ਦੀ ਇਨਕੁਆਰੀ ਤੋਂ ਬਾਅਦ ਮਾਮਲਾ ਤਰਜ ਕਰ ਲਿਆ ਜਾਵੇਗਾ ਮੇਰਾ ਨਾਮ ਹੈ ਜੈਪ ਸਿੰਘ ਕੀ ਮਸਲਾ ਕੀ ਬਣਿਆ ਮਸਲਾ ਕੀ ਅਸ਼ੋਕੀ ਦੁਕਾਨ ਵਾਲਾ ਸਾਡੇ ਗੁਰਦੁਆਰਾ ਸਾਹਿਬ ਦੇ ਕੋਲ ਸਾਡੇ ਮਹੱਲੇ 'ਚ ਦੋਨੋਂ ਭਰਾ ਬੈਠੇ ਸੀ ਤੇ ਮੈਂ ਇਹਨਾਂ ਦੇ ਕੋਲੋਂ ਲੰਘ ਕੇ ਗਿਆ ਤੇ ਇਹ 8 ਜਣੇ ਆਏ ਨੇ ਇਹਨਾਂ ਨੇ ਲੜਕਿਆਂ ਨੂੰ ਪਹਿਲਾਂ ਭੀਜੇ ਨਾ ਧੱਕੇ ਮਾਰ ਕੇ ਤੇ ਉੱਥੇ ਸੁੱਟ ਗਏ ਨੇ ਉਹਦੇ ਵਾਲ ਬੋਲ ਕੋ ਕੇ ਪਰਨਾ ਵੀ ਲਾ ਕੇ ਲੈ ਗਏ। ਸਮਝੋ ਪਰਾ ਲੱਗਾ ਕਿ ਇਹ ਮੇਰੇ ਕੋਲ ਤੇ ਸਾਈਕਲ ਸੀ ਮੈਂ ਸੁੱਟਦਾ ਉੱਥੇ ਹੀ ਸਾਈਕਲ ਜਿਹਨੂੰ ਸੁੱਟਦਾ ਪੁਰਦਾਰੇ। ਤੇ ਫਿਰ ਮੋਟਰਸਾਈਕਲ ਤੇ ਇਹਨਾਂ ਦੇ ਡੇਰੇ ਕੇ ਅੱਗੋਂ ਗਾਲਾਂ ਕੱਢੀਆਂ ਕਹਿੰਦੇ ਜੋ ਅਸੀਂ ਕਰਨਾ ਅਸੀਂ ਲਿਆ ਕਰ। ਉਹਨ ਜਿੱਥੇ ਭਜਣਾ ਭੱਜ ਲਿਆ ਸੀ ਨਹੀਂ ਬਖਸ਼ਣਾ ਤਾਂ ਤੇ ਨਾ ਤਾਂ ਨੰਤਰ ਹੁੰਦਾ। ਉਹ ਜਿਹੜੇ ਕਹਿੰਦੇ ਸਾਡੀਆਂ ਵੀਡੀਓ ਵਾਇਰਲ ਕਰਦਾ ਫਲਾਣ ਸਰਦ ਜੋ ਵੀ ਵੀਡੀਓ ਵਾਇਰਲ ਹੈ ਕੀਤੀ ਸਾਡਾ ਕਿਸੇ ਨਾ ਪੈਸੇ ਦਾ ਲੈਣ ਦੇਣ ਸੀ। ਤੇ ਇਹ ਬੰਦਾ ਆਣ ਕੇ ਇਹਨਾਂ ਦਾ ਵੀ ਵਿਚ ਖੜਾ ਸੀ ਚੈਟਰਸਨ ਉਤੇ ਇਹਨੇ ਫਿਰ ਚੈਟਰ ਦੀ ਵੀਡੀਓ ਵਾਰਲਗੀ ਤੇ ਕਿ ਇਹ ਤਾਂ ਮੇਰੇ ਨਾਲ ਦੇ ਨਾਲ ਕੋਈ ਨਹੀਂ ਨਾ ਮੌਜੂਦ ਬੇਰ ਨਾਲ ਕੋਈ ਸਾਡੇ ਸੱਜੇ ਖੱਬੇ ਉਹਨਾਂ ਕੋਈ ਰਿਸ਼ਤੇਦਾਰ ਹੈ ਕਿ ਇਸ ਕਰਕੇ ਇਸ ਆਦਮੀ ਨੇ ਕੀ ਕੀਤਾ ਵੀ ਇਹਦੇ ਮੁੰਡਿਆਂ ਨੇ ਚੁੱਕ ਕੇ ਵੀ ਇਹਨੂੰ ਲੈ ਕੇ ਵੀ ਸਾਡੀ ਚੇਅਰਮੈਨ ਸਾਹਿਬ ਦੀ ਸਾਬਕਾ ਦੀ ਭੰਡਨੀ ਕਿਉਂ ਕੀਤੀ ਜਦ ਕਿ ਸਾਡਾ ਇਹਨਾਂ ਕੋਈ ਤਾਂ ਦੇਣ ਨਹੀਂਗਾ ਨਾ ਇਹ ਸਾਡਾ ਕੋਈ ਮੌਜੂਦ ਬੇਰ ਨਾਲ ਕੋਈ ਸਾਡੇ ਜਦੋਂ ਜਦੋਂ ਆਇਆ ਉੱਥੇ ਸਾਡੇ ਪਿੰਡ ਦੇ ਸਰਪੰਚ ਸਾਹਿਬ ਖਾਲਸ ਬੰਦ ਰਾਜ ਸਿੰਘ ਉੱਥੇ ਹੀ ਕੋਈ ਗੱਲ ਨਹੀਂ ਪਰ ਇਹ ਕੀ ਹੈ ਜਿੱਥੇ ਕਿੱਥੇ ਕੋਈ ਮਸਲਾ ਹੋਇਆ ਚਾਹੇ ਕਿਸੇ ਵੀ ਮੁੱਦੇ ਤੇ ਹੋਇਆ ਇਹ ਨਾਲ ਖੜਾ ਹੁੰਦਾ ਹੈ ਖਿਲਾਫ ਦੇ ਔਰ ਸ਼ੁਰੂ ਤੋਂ ਹੀ ਭਈ ਜਦੋਂ ਖਿਲਾਫ ਹੈ ਜੋ ਪਤਾ ਖਿਲਾਫ ਹੈ ਤਾਂ ਸਾਡਾ ਕੇਸ ਨਾਲ ਚੱਲਦਾ ਮਸਲਾ ਇਹ ਵਿੱਚ ਆਉਂਦਾ ਇਹਨੂੰ ਕੀ ਮਤਲਬ ਸੀ ਉਸ ਤੋਂ ਬਾਅਦ ਕੀ ਹੈ ਵੀ ਜੇ ਕੋਈ ਦਰਜ ਬੋਲਿਆ ਤੇ ਪਿੰਡ ਦੇ ਵਿੱਚ ਇਹਦੀ ਗੱਲ ਤੇ ਪੰਚਾਇਤਾਂ ਹੁੰਦੀਆਂ ਜਾਂ ਫਿਰ ਠਾਣੇ ਹੁੰਦੇ ਦਰਖਾਸਤ ਦੇਦੇ ਉੱਤੇ ਤੇ ਗੱਲ ਦਾ ਪਤਾ ਲੱਗ ਜਾਂਦਾ ਕਿ ਕੀ ਸੱਚਾਈ ਹੈ ਕੀ ਝੂਠ ਹੈ ਇਹਨਾਂ ਨੇ ਕੀਤਾ 68 ਕਿਹਨਾਂ ਨੇ ਹੱਕ ਨਾ ਡੰਡੇ ਕਿਰਪਾਨਾਂ ਇਹਨਾਂ ਕੋਲ ਜੋ ਵੀ ਹੈ ਸੀ ਕਿੱtorch ਵੀ ਸੀ ਕੋਲ ਅਹੀਂ ਸਾਹਮਣੇ ਮੈਂ ਘਰ ਗਿਆ ਤਾਂ ਮੇਰੇ ਸਾਹਮਣੇ ਮਾਰਿਆ ਨਾ ਠੀਕ ਉਹਨੂੰ ਬੇਇਤਤ ਕਰਕੇ ਕਿੰਨਾ ਕੁ ਕੁੱਟਿਆ ਮੁਰੇ ਨੂੰ ਨੰਗਾ ਕਰਕੇ ਪਿਆ ਹੋਵੇ ਸਾਰੇ ਸਰੀਰ ਤੇ ਲੱਤਾਂ ਬਾਹਾਂ ਟਿੱਡੀਆਂ ਸਿਰ ਤੇ ਵੇ ਕੋ ਨਿਸ਼ਾਨ ਤੇ ਆਪਣੇ ਤੋਂ ਤਾਂ ਮਾਰਤਾ ਪੂਰਾ ਠੀਕ ਜਾਨੋਂ ਮਾਰਿਆ ਉਹਨਾਂ ਸੀ ਇਹਨਾਂ ਨੂੰ ਮਗਰ ਭੱਜ ਕੇ ਪਹੁੰਚਦੇ ਤਾਂ ਉਹਨਾਂ ਬਿਲਕੁਲ ਖਤਮ ਕਰਕੇ ਹੋ ਜਾਂਦਾ ਕਮਾਦੇ ਤੋਂ ਉਹਦੇ ਛੁੱਟ ਦਿੰਦੇ ਤੇ ਸਾਡੇ ਹੱਥ ਜੋੜਨ ਤੇ ਰਿਕਵੈਸਟ ਕਰਨ ਤੇ ਵੀ ਇਹਨਾਂ ਨੇ ਨਹੀਂ ਕਹੀ ਉਹਨੂੰ ਛੱਡਿਆ ਨਾ ਕਿਹਾ ਚਾਚਾ ਓਹਦੇ ਨੇ ਸਿਆਣੇ ਬੰਦੇ ਆ ਉਹਨਾਂ ਕਿਹਾ ਤੁਸੀਂ ਇਹ ਕੰਮ ਨਾ ਕਰੋ ਕਿ ਤੁਹਾਡੇ ਵਾਸਤੇ ਦਿਨ ਦਿਨੀ ਇਹ ਕੰਮ ਕਰਨਾ ਬਹੁਤ ਗਲਤ ਹੈ ਪਰ ਉਹ ਨਹੀਂ ਬਾਜਾਇਆ ਜਦ ਕਿ ਉਹਨਾਂ ਚੇਅਰਮੈਨ ਦਾ ਛੋਟਾ ਭਰਾ ਦਾ ਸਰਪੰਚਾ ਘਰ ਸਭ ਕੁਝ ਉੱਥੇ ਖੜਾ ਉਹਨੇ ਵੀ ਕਿਹਾ ਪਰ ਉਹਦੇ ਕਹੇ ਤੇ ਵੀ ਗੇਟ ਨਹੀਂ ਖੋਲਿਆ ਉਹਨਾਂ ਕਹਿੰਦਾ ਅਸੀਂ ਜੋ ਅੱਜ ਮਾਨਾ ਅੱਜ ਮਾਨਾ ਹੀ ਕਰ ਲਈਏ ਔਰ ਹੋਰ ਵੀ ਕਰ ਲਈਏ ਛੇ ਗਾਵੇਂ ਤੇ ਮਲਾਜੇ ਮੌਕੇ ਤੇ ਪਹੁੰਚੇ ਉੱਥੇ ਬਾਅਦ ਚ ਪਹੁੰਚੇ ਠੀਕ ਹੈ ਬਾਅਦ ਚ ਪਹੁੰਚੇ ਮਲਾਜਬਾਂ ਨੇ ਮੈਨੂੰ ਇਧਰੋਂ ਫੋਨ ਆਇਆ ਤਾਂ ਮੈਂ ਇੱਥੇ ਭੱਜਾਇਆ ਪਹੁੰਚ ਦੇਣਾ ਠਾਣੇ ਜਾ ਕੇ ਮਲਾਜੇ ਪਹੁੰਚ ਮਲਾਜਬਾਂ ਨੂੰ ਲੈ ਕੇ ਆਂਦਾ ਇੱਥੇ ਤੱਕ ਉਹ ਬੰਦੇ ਨਹੀਂ ਇੱਥੇ ਆਇਆ ਧੰਨਵਾਦ ਮੇਰਾ ਨਾਮ ਸਤਦਰ ਸਿੰਘ ਆ ਜੀ ਅਸੀਂ ਅੱਜ ਆਪਣੇ ਤਾਂ ਪਿੰਡ ਦੇ ਦੁਕਾਨ ਤੇ ਬੈਠੇ ਜਿੱਥੇ ਅਸੀਂ ਰੋਜ਼ ਬੰਦੇ ਆ ਗੱਲਾਂ ਬਾਤਾਂ ਕਰਦੇ ਰਹਿੰਦੇ ਆ ਤੇ ਅੱਜ ਇਹਨਾਂ ਨੇ ਆਣ ਕੇ ਗੱਡੀ ਦੇ ਵਿੱਚ ਚਾਰ ਜਣੇ ਇਹ ਚਾਰ ਜਣੇ ਮੋਟਰਸਾਈਕਲਾਂ ਤੇ ਆਏ ਆ ਇਹਨਾਂ ਨੇ ਆਣ ਕੇ ਸਾਡੇ ਹੱਥੇ ਪਾਈ ਗਰਮੀ ਸਿੰਘ ਨੂੰ ਚੁੱਕ ਕੇ ਗੱਡੀ 'ਚ ਸੁੱਟ ਲਿਆ ਤੇ ਬਾਅਦ ਮੇਰੇ ਵੀ ਇਹਨਾਂ ਨੇ ਮਾਰੇ ਆ ਹੱਥ ਦੇ ਵੀ ਮਾਰੇ ਇੱਥੇ ਮੇਲਵਾਲ ਬੇਲਵਾਲ ਵਾਲ ਵੀ ਮੁੱਟੇ ਪਰਣਾ ਵੀ ਲਾਇਆ ਪਰਨਾ ਜਦ ਤੱਕ ਉਹਨਾਂ ਦੀ ਗੱਡੀ 'ਚ ਹੀ ਆ ਉਹ ਵੀ ਚੁੱਕ ਕੇ ਲੈ ਗਿਆ ਤੇ ਬਹੁਤ ਬੁਰੀ ਹੱਤ ਨਾਲ ਉਹਨੂੰ ਕੁੱਟਿਆ ਦੇ ਨਾਲ ਕਿਤੇ ਕੁੱਟਿਆ ਨਾਲ ਕੀ ਮਸਲਾ ਕੀ ਸੀਗਾ ਮਸਲਾ ਪਤਾ ਨਹੀਂ ਕੀ ਹੈ ਮੈਨੂੰ ਐ ਤੱਕ ਪਤਾ ਨਹੀਂ ਆ ਉਹ ਇਹਨਾਂ ਨੇ ਆਉਂਦੇ ਹੋਏ ਕੁੱਟਣਾ ਸਟਾਰਟ ਕਰਤਾ ਟੋਟਲ ਕਿੰਨੇ ਬੰਦੇ ਸੀਗੇ 8 ਜਾਣੇ ਸੀ ਕੋਣ ਕੋਣ ਸੀਗੇ ਮੈਂ ਉਹਨਾਂ ਦੇ ਪਰਿਵਾਰ ਦੇ 4 ਬੰਦਿਆਂ ਨੂੰ ਜਾਣਦਾ ਬਸ ਹੋਰ ਵੀ ਇਹਨਾਂ ਵਿੱਚ 4 ਉਪਰੇ ਬੰਦੇ ਨੇ ਹਾਂਜੀ ਸਰਪੰਚ ਸਾਹਿਬ ਜिले ਤੁਸੀਂ ਮੌਕੇ ਤੇ ਪਹੁੰਚੇ ਹੋ ਤਾਂ ਕੀ ਮਸਲਾ ਸੀਗਾ ਤੇ ਇਹ ਗੱਲ ਇਦਾਂ ਹੈ ਕਿ ਲੋਧੀ ਇੱਕ ਨਿੰਦਰ ਜੋ ਘਰ ਦਾ ਜੋ ਅੱਜ ਇਹ ਕੰਮ ਹੋਇਆ ਇਹ ਕੰਮ ਵੈਸੇ ਨਹੀਂ ਹੋਣਾ ਚਾਹੀਦਾ ਸਾਡੀ ਇੱਛੇ ਦੇ ਵਿੱਚ ਕਿਉਂਕਿ ਕੱਲ ਕੀ ਹੋਈ ਆ ਵੀ ਜਦੋਂ ਇਹ ਚੁੱਕ ਕੇ ਲੈ ਗਏ ਇਹਨਾਂ ਦੇ ਦੱਸਣ ਮੁਤਾਬਕ ਉਹ ਜੋ ਗੇਮ ਬਣੀ ਆ ਚਲੋ ਮੁੰਡੇ ਨੇ ਚੋਕੇ ਲੈ ਗਏ ਆਪਣੇ ਘਰ ਲੈ ਗਏ ਜਦੋਂ ਅਸੀਂ ਗਏ ਆ ਮੋਕੇ ਤੇ ਇਹਨਾਂ ਦੇ ਘਰ ਦੇ ਬੰਦੇ ਸਾਡੇ ਜਾਂ ਤੋਂ ਪਹਿਲਾਂ ਅਸੀਂ ਪਹੁੰਚ ਚੁੱਕੇ ਸੀ ਤੇ ਉਹਨਾਂ ਨੂੰ ਵੀ ਮਤਲਬ ਕਿ ਘਰ ਨਹੀਂ ਸੀ ਵੜ ਦਿੱਤਾ ਜਾ ਰਿਹਾ ਮੁੰਡਾ ਹੰਦਾ ਸੀ ਤੇ ਇਹ ਹਾਰ ਕੇ ਮੈਨੂੰ ਫੋਨ ਕੀਤਾ ਇਹਨਾਂ ਨੇ ਵੀ ਆਇਆ ਗੱਲ ਹੋ ਗਈ ਆ ਤੇ ਅਸੀਂ ਇੱਥੇ ਘਰ ਆਏ ਤੁਸੀਂ ਵੀ ਆਓ ਚਲੋ ਅਸੀਂ ਵੀ ਕਿਤੇ ਕੰਮ ਗਏ ਸੀ ਮੈਂ ਕਿਹਾ ਚਲੋ ਮੈਂ ਵੀ ਆ ਗਿਆ ਚਲੋ 10 15 ਮਿੰਟ ਦੇ ਬਾਅਦ ਚ ਅਸੀਂ ਉੱਥੇ ਪਹੁੰਚ ਗਏ ਆ ਜਦੋਂ ਅਸੀਂ ਗਏ ਆ ਉੱਥੇ ਸਾਡੇ ਜਾਂ ਤੋਂ ਪਹਿਲਾਂ ਪੁਲਿਸ ਪਹੁੰਚ ਚੁੱਕੀ ਸੀ ਮੁੰਡਾ ਜਿਹੜਾ ਅੰਦਰੋਂ ਚੋਕੇ ਦੇ ਪੁਲਿਸ ਨੇ ਬਾਹਰ ਲਿਆਂਦਾ ਨਾਲ ਗੰਡੀ ਚ ਪਾ ਕੇ ਤੇ ਪੈਣੀ ਮੇਖਣਾ ਉਸ ਪੂਜ ਲੈ ਕੇ ਆਏ ਹੁਣ ਮੁੰਡੇ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਆ ਤੇ ਬਾਕੀ ਮਤਲਬ ਇਹ ਆ ਵੀ ਜਿੱਦਾਂ ਹੁਣੇ ਦੱਸ ਰਹੇ ਆ ਵੀ 8 ਬੰਦੇ ਸੀ ਉਹ ਇਹ ਇੱਕ ਬੀਮੀ ਸਟਾਈਲ ਵਾਲਾ ਕੰਮ ਬਣਿਆ ਜੀ ਸਾਨੂੰ ਤਾਂ ਫੋਨ ਆਇਆ ਪਹਿਲਾਂ ਸਭ ਮਸਲੇ ਕਿਹਦੇ ਨਾਲ ਨੇ ਇਸੀ ਦਾ ਪਤਾ ਤਾਂ ਕੀ ਹੋਲਾ ਹੋਰ ਆਇਆ ਵੀ ਚਾਹਲ ਸਾਂ ਦੇ ਸੰਗ ਜਿਹੜੇ ਘਰੂਆ ਮੁੰਡੇ ਉਹਨਾਂ ਦੇ ਨਾਲ ਬਾਹਰੋਂ ਦੇ ਜਿਹੜੇ ਮੁੰਡੇ ਮਗਾਏ ਸੀ ਉਹ ਲਗਭਗ 8 ਤੋਂ 10 ਜਣੇ ਸੀ ਉਹ ਚੁੱਕ ਕੇ ਇਸ ਮੁੰਡਾ ਜਿਹੜਾ ਸਾਡਾ ਪਾਗੜੀ ਖੁੱਲਦਾ ਸੀ ਉਹਨੂੰ ਘਰੇ ਲੰਗੇ ਆ ਤਨਿਹਰ ਬਹੁਤ ਜਿਆਦਾ ਫੋਨ ਕਰਨਾ ਕਰੀ ਲੱਗ ਪਤ ਘੰਟਾ ਡੇਢ ਘੰਟਾ ਅੰਦਰ ਬੰਦੀ ਬਣਾ ਕੇ ਰੱਖਿਆ ਤੇ ਇਹ ਜੋ ਸਾਨੂੰ ਪਤਾ ਲੱਗਾ ਜਿਵੇਂ ਇਹਨੂੰ ਪਤਾ ਲੱਗਾ ਹੈਗਾ ਹੁੰਦਾ ਵੀ ਸਾਡੇ ਹੀ ਪਿੰਡ ਦੇ ਵਿੱਚ ਇੱਕ ਸਤਾਬ ਦਾ ਜਣਾ ਲੀਡਰ ਆ ਕੋਈ ਇਨੀ ਬੁਸ਼ਾ ਗੱਦੀ ਕਰ ਰਿਹਾ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ ਐਸਐਸਪੀ ਸਾਹਿਬ ਦਾ ਦਫ਼ਤਰ ਨੂੰ ਫੋਨ ਕੀਤਾ ਤੇ ਉਹਨੂੰ ਬੇਨਤੀ ਕੀਤੀ ਵੀ ਸਾਡਾ ਇਹਦਾ ਬੰਦਾ ਚੁੱਕ ਕੇ ਜਿਹੜਾ ਵਾ ਕੋਈ ਆਪਣੇ ਘਰੇ ਲੈ ਗਿਆ ਵਾ ਉਹਦੀ ਜਾਣਕਾਰੀ ਰੱਖੀ ਜਿਹੜੀ ਉਹ ਸਰਕਾਰ ਕਰੇ ਤੇ ਉਸ ਪ੍ਰਸ਼ਾਸਨ ਕਰੇ ਐਸਐਸਪੀ ਸਾਹਿਬ ਦੇ ਉਸੇ ਵળે ਐਕਸ਼ਨ ਲੈਂਦੇ ਆ ਜਿਹੜੀ ਉਹ ਗੱਡੀ ਬੂਸਵਾਲਾ ਦੀ ਉਹ ਚੈਂਸਰ ਦੇ ਘਰੇ ਪਹੁੰਚੀ ਆ ਉੱਥੇ ਜਿਹੜਾ ਬੰਦਾ ਉਹਦਾ ਹਰ ਦਾ ਬਰੰਦ ਕੀਤਾ ਜਦੋਂ ਅਸੀਂ ਗਏ ਆ ਜੱਫੇਬੰਦੀ ਦੇ ਤੌਰ ਦੇ ਉੱਤੇ ਉੱਥੇ ਉਹਦੇ ਘਰੇ ਵੇਖਣ ਵਾਸਤੇ ਕੀ ਗੱਲ ਹੋਈ ਆ ਉਹ ਸਾਰੇ ਸਾਰਾ ਪਰਿਵਾਰ ਸਾਡੇ ਹੀ ਨਾਲ ਪੈ ਗਿਆ ਇਹ ਵੀ ਨੇ ਕਿ ਸਾਨੂੰ ਮਾਲਕਤ ਦੀ ਵੀ ਕੋਸ਼ਿਸ਼ ਕੀਤੀ ਆ ਸਾਡੇ ਨਾਲ ਸਾਡੇ ਸਰਪੰਚ ਸਾਹਿਬ ਉਹਦੇ ਬਸਾਰੇ ਨੇ ਮਤਲਬ ਇਹਨਾਂ ਮਤਲਬ ਉਹਨਾਂ ਤਸ਼ੱਦਦਤ ਆ ਇਸ ਗੁੱਡੇ ਤੋਂ ਗੱਲ ਕਰਨ ਵਾਲੇ ਵੀ ਖੌਫ ਜਣਾਵਾ ਇਹਨਾਂ ਦਾ ਇਹਨਾਂ ਉਸ ਇਲਾਕੇ ਦੇ ਵਿੱਚ ਕੀ ਗੱਲ ਕਰਨ ਵਾਲੀ ਨਹੀਂ ਮੈਂ ਕਿੰਨੇ ਕੁ ਬੰਦੇ ਸੀਗੇ ਜਿਹੜੇ ਗੁੱਟਰੇ ਸੀਗੇ ਜਿਹੜੇ ਉਹ ਤਾਂ ਜਿਹੜਾ ਜਿਹਨਾਂ ਦੇ ਸਾਹਮਣੇ ਹੋਈ ਗੱਲ ਜਦੋਂ ਚੁੱਕੇ ਮੁੰਡੇ ਖੜੇ ਆਠ ਮੁੰਡੇ ਸੀ ਆਠੋਂ 10 ਮੁੰਡੇ ਸੀਗੇ ਜਦੋਂ ਉਹਨੂੰ ਮੁੰਡੇ ਚੁੱਕੇ ਘੜਾ ਨਾਲੇ ਸਾਗਾ ਵੀਰ ਵੀ ਉਹਨਾਂ ਨਾਲ ਸੀ ਇਹਨੂੰ ਨਾਲੇ ਚੁੱਕੇ ਲੱਗਿਆ ਤੇ ਘੜ ਜਦੋਂ ਛੜਾਇਆ ਵਾਪਾਂ ਉਦੋਂ ਲੱਗਦਾ 40 ਤੋਂ 50 ਜਿਹੜੇ ਸੀ ਆਪਣੇ ਪਿੰਡ ਦੇ ਵਿੱਚ ਬਹੁਤ ਬਰਸੀ ਉਹ ਅਦਾਲ ਸੀਗੇ ਤੇ ਮੈਂ ਉਹਨਾਂ ਵੀ ਇੰਨਾ ਝਾਲਮਾਨਾ ਰਵਈਆ ਜਿਹਨਾਂ ਦਾ ਉਹ ਨਹੀਂ ਇਹਨੂੰ ਹਕਤਿਆਰ ਕਰਨਾ ਚਾਹੀਦਾ ਜੀਵਨ ਦਾ ਮਸਲਾ ਆਪਣੇ ਨਿੱਜੀ ਘਰ ਦਾ ਹੈਗਾ ਤੇ ਪਰਿਆ ਪੰਚਾਇਤ ਹੁੰਦੀ ਆ ਥਾਣਾ ਹੁੰਦਾ ਵਾ ਕਿ ਅਰਜ਼ੀ ਦਿੱਤੀ ਜਾ ਸਕਦੀ ਆ ਸਾਡਾ ਇਹਦਾ ਵਾ ਇਸ ਕਲੋਂ ਕਲੇਸ਼ ਆ ਇਹਦਾ ਕੋਟਰਾ ਮਾਈ ਕਰਾਇਆ ਜਾਵੇ ਪਰ ਇੰਦਾ ਸ਼ਰਮ ਜੁਨੇ ਨੇ ਮੈਨੇ ਬੰਦਾ ਚੁੱਕੇ ਘਰ ਲੈ ਜਾਣਾ ਉਹਨੂੰ ਇੰਨੀ ਬੁਰੀ ਤਰ੍ਹਾਂ ਕੁੱਟਣਾ ਤੇ ਅਜੇ ਵੀ ਹਲਾ ਦੇ ਜਿਹੜੀ ਆਉਂਦੀ ਫੇਰ ਲੈਗੀ ਨਾ ਉਹ ਕੋ ਧਿਆਨ ਦੇਣ ਦੇ ਸਦਰਾ ਫਿਆ ਅਸੀਂ ਹੁਣ ਜਦੋਂ ਹੋਸ਼ ਦੇ ਵਿੱਚ ਆਊਗਾ ਤੇ ਫੇਰ ਉਹ ਤੋਂ ਗੱਲਬਾਤ ਪੁੱਛਾਂਗੇ ਗੱਲਬਾਤ ਕੀ ਹੋਈ ਆ ਪਰ ਜਿਹੜਾ ਅੱਜ ਜਿਹੜੀ ਹੋਈ ਆ ਅੱਜ ਮਜਹਿ ਜਿਹੜੀ ਆ ਇਸ ਆਮ ਆਪ ਵੀ ਪਾਗਦੇ ਜਿਹਨੇ ਬਨੇ ਵੱਡੇ ਵਰਕਰ ਨੇ ਜਿਦੋਂ ਸਾਡੇ ਪਿੰਡ ਪਗੜੀਆਂ ਤੋਂ ਉਹਨਾਂ ਬਹੁਤ ਜ਼ਿਆਦਾ ਜਿਨਮੇ ਦਿੱਤੇ ਕੀਤਾ ਇਹ ਨਿਰਲ ਜੋ ਹੈ ਸਭ ਤੋਂ ਪਹਿਲੀ ਗੱਲ ਤੇ ਆ ਵੀ 2 ਸਾਲ ਹੋ ਗਏ ਸਾਡੇ ਖਿਲਾਫ ਵੀਡੀਓ ਤੇ ਆਡੀਓ ਪਾਉਣ ਦਿਆ ਅਹੀਂ ਤੇ ਬੱਚਿਆਂ ਨੂੰ ਵੀ ਤੇ ਆਪ ਹੀ ਸਮਝਾ ਕੇ ਰੱਖਿਆ 50 ਸਾਲ ਹੋ ਗਏ ਸਾਨੂੰ ਇੱਥੇ ਰਹਿੰਦਿਆਂ ਨੂੰ ਇਹ ਪਿੰਡ ਦੇ ਵਿੱਚ ਕਦੀ ਕੋਈ ਸਾਡੇ ਖਿਲਾਫ ਕੋਈ ਐਫ ਆਰ ਆਈ ਕੋਈ ਦਰਖਾਸਤ ਜਾਂ ਦਿੱਤੀ ਹੋਵੇ ਜਾਂ ਸਾਡੇ ਵੱਲੋਂ ਗਈ ਹੋਵੇ ਜਾਂ ਉਹਨਾਂ ਵੱਲੋਂ ਗਈ ਹੋਵੇ ਕੋਈ ਨਹੀਂ ਗਈ ਇਹ ਜੇ ਮਤਲਬ ਇਹਨਾਂ ਨੇ ਜਿਹੜੇ આરોਪ ਲਾਇਆ ਬਿਲਕੁਲ ਬੇਬੁਨਿਆਦ ਨੇ ਉਥੇ ਵੱਸਦਾ ਘਰ ਵਾ ਉਥੇ ਦੁਕਾਨਾਂ ਨੇ ਉਥੇ ਘਰ ਨੇ ਸਾਰਾ ਕੋਈ ਆਉਣ ਜਾਣ ਸੜਕਾਂ ਵਗਦੀਆਂ ਨੇ ਇੱਕ ਭੈਣੀਕੁੰਡੇ ਵੱਲੋਂ ਆਉਂਦੀ ਆ ਇੱਕ ਮੁੱਲਾਂਵਾਲ ਵੱਲੋਂ ਆਉਂਦੀ ਆ ਸਾਰੇ ਉਥੇ ਮੇਲ ਮਲਾਪ ਹੁੰਦਾ ਇਹਨਾਂ ਦੇ ਘਰ ਦੇ ਲਾਗੇ ਉਥੋਂ ਦੱਸੋ ਤੁਸੀਂ ਬੰਦਾ ਕੋਈ ਕਿਹਨੂੰ ਚੁੱਕੇ ਕੋ ਕਰ ਸਕਦਾ ਇਹ ਬਿਲਕੁਲ ਬੇਬੁਨਿਆਦ ਆ ਤੇ ਬਿਲਕੁਲ ਝੂਠੇ આરોਪ ਨੇ ਉਹ ਸਾਡੇ ਘਰ ਗਿਆ ਘਰ ਜਾ ਕੇ ਗਾਲਾਂ ਕੱਢੀਆਂ ਮੁੰਡਿਆਂ ਨੂੰ ਪਿਆਗੇ ਤੇ ਮੈਂ ਤੇਰੇ ਨਾ ਤੇਰੇ ਪਿਓ ਨਾਲ ਕੀਤਾ ਹੁਣ ਤੇਰੇ ਨਾਲੇ ਕਰਕੇ ਦੱਸਣਿਆ ਤੈਨੂੰ ਤੇ ਫੇਰ ਇਹਨਾਂ ਮੁੰਡਿਆਂ ਨੇ ਆਪਸ ਵਿੱਚ ਲੜਿਆ ਕਿਸੇ ਨੂੰ ਕੋਈ ਮਾਰਨ ਦੀ ਕਿਸੇ ਨੂੰ ਕੋਈ ਮਾਰਨ ਦੀ ਮਨਸ਼ਾ ਨਹੀਂ ਕਿਸੇ ਦੀ ਕੋਈ ਗੱਲ ਨਹੀਂ ਦੂਜੀ ਗੱਲ ਪਿਆਹੀ ਇਸ ਤੋਂ ਪਹਿਲਾਂ ਥਾਣੇ ਰਿਪੋਰਟ ਦਿੱਤੀ ਐਸਐਚਓ ਸਾਹਿਬ ਨਾਲ ਗੱਲ ਕਰਕੇ ਥਾਣੇ ਦਰਖਾਸਤ ਦਿੱਤੀ ਆ ਥਾਣੇ ਵਾਲਿਆਂ ਵੀ ਕੋਈ ਕਾਰਵਾਈ ਨਹੀਂ ਕੀਤੀ ਜੇ ਇਹ ਕਾਰਵਾਈ ਕਰ ਲੈਂਦੇ ਤੇ ਸਾਡੇ ਇਹ ਚੜਾਈ ਲੜਾਈ ਤੋਂ ਝਗੜੇ ਤੋਂ ਅਸੀਂ ਬਚ ਜਾਣਾ ਸੀ ਅਪਗਤ ਜੀ ਦਿੱਤੀ ਜਾਂਦੀ ਕੋਈ ਰੰਜਿਸ਼ ਚੱਲ ਰਹੀ ਪ੍ਰਾਣੀ ਜਾਂ ਕੀ ਕਰਨਾ ਪ੍ਰਾਣੀ ਰੰਜਿਸ਼ ਸਾਡੇ ਕੋਈ ਨਹੀਂ ਸਾਡਾ ਕੋਈ ਵਾਟ ਨਹੀਂ ਬੰਨਾ ਨਹੀਂ ਇਹਦੇ ਨਾਲ ਕੋਈ ਸਾਂਝਾ ਕੋਈ ਲੈਣ ਨਹੀਂ ਕੋਈ ਦੇਣ ਨਹੀਂ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਸਾਡੀ ਇਹਦੇ ਨਾਲ ਸਿਰਫ ਇਹ ਵੀਡੀਓ ਤੇ ਆਡੀਓ ਸਾਡੇ ਖਿਲਾਫ ਪਾਈ ਜਾਂਦਾ ਜਿੱਤਰਾ ਕੋਈ ਬੰਦੇ ਦੇ ਨਾਲ ਨਹੀਂ ਚੱਲੇ ਗਏ ਤਾਂਹੀਂ ਭਾਵੇਂ ਗੱਲ ਕੀਤੀ ਜਾਂ ਨਹੀਂ ਕੀਤੀ ਜਾਂਦੇ ਸਾਡੇ ਖਿਲਾਫ ਉਸੇ ਵੇਲੇ ਆਡੀਓ ਪਾ ਦੇਣੀ ਹੈ ਵੀਡੀਓ ਪਾ ਦੇਣੀ ਹੈ 2 ਸਾਲ ਹੋ ਗਏ ਅਸੀਂ ਇਹਦੇ ਘੜੇ ਹੱਥ ਵੀ ਜੋੜੇ ਤੇ ਪਿਓ ਨੂੰ ਲਾਂਭਾ ਵੀ ਦਿੱਤਾ ਮੇਰੇ ਭਰਾ ਨੇ ਘਰ ਜਾ ਕੇ ਵੀ ਭਰਾ ਤੋਂ ਇਹਨੂੰ ਥੋੜਾ ਜਿਆ ਸਮਝਾ ਆ ਕਰਿਆਹੀਂ ਤੁਹਾਡੇ ਨਾਲ ਕੜੀ ਮਾੜੀ ਨਹੀਂ ਚੰਗੀ ਨਹੀਂ ਫਿਰ ਵੇਖੋ ਮੈਂ ਇਹਦੇ ਬਾਬੇ ਦੀ ਉਮਰ ਦਾਵਾ ਮੇਰੇ ਮੇਰੇ ਪੋਤਰੇ ਇਹਦੇ ਇਹ ਜਿਹੜੇ ਮੇਰੇ ਪੋਤਰੇ ਆ ਤੇ ਇਹ ਮੈਨੂੰ ਇਹਨਾਂ ਗਲਤ ਬੋਲਿਆ ਇਹ ਵੀਡੀਓ ਤੁਹਾਡੇ ਕੋ ਆਡੀਓ ਆਈ ਹੋਣੀ ਆ ਉਹ ਤੁਸੀਂ ਲਾਓ ਵੇਖੋ ਸੁਣੋ ਪੇ ਸੌਣ ਸਕਦਾ ਬੰਦਾ ਵੀਡੀਓ ਜਿਹੜੀ ਪਾਉਂਦਾ ਸੀ ਤੁਹਾਡੀਆਂ ਕੋਈ ਉਹ ਸਬੂਤਾਂ ਦੇ ਦੱਤੇ ਪੰਦੇ ਜਿਆ ਨਜਾਇਜ਼ ਵੀਡੀਓ ਪਾਈ ਜਾਂਦੀ ਨਜਾਇਜ਼ ਪਾਈ ਜਾਂਦਾ ਕੋਈ ਸਬੂਤ ਨਹੀਂ ਜਦੋਂ ਸਾਡੇ ਕੋਈ ਗੱਲ ਇਹ ਨਹੀਂ ਗਈ ਨਾ ਇਹਦੇ ਨਾਲ ਕੋਈ ਲੜਾਈ ਨਾ ਝਗੜਾ ਨਾ ਕੋਈ ਬੋਲਣਾ ਬਲਾਰਾ ਕਦੀ ਨਹੀਂ ਹੋਇਆ ਨਾ ਇਹਦੇ ਪਿਓਆਂ ਨਾ ਇਹਦੇ ਚਾਚਾ ਨਾ ਇਹਦੇ ਬਾਬਿਆਂ ਨਾ ਬਾਬੇ ਦੇ ਭਰਾਵਾਂ ਨਾਲ ਕੋਈ ਇੱਕ ਬੰਦਾ ਸਾਨੂੰ ਦੱਸਦੇ ਪਈ ਕਦੀ ਪਿੰਡ ਦੇ ਵਿੱਚ ਕੋਈ ਖਿਲਾਫ ਕੇਤੇ ਬੋਲੇ ਜਾਂ ਸਾਡੀ ਕੋਈ ਤਰਕਾਤ ਸਾਡੇ ਖਿਲਾਫ ਆਈ ਆ ਜਾਂ ਇਹ ਕੋਈ ਕਿਸਦੇ ਖਿਲਾਫ ਤੇ ਕੋਈ ਨਹੀਂ ਅਜੇ ਤੱਕ ਆਈ ਇਹਨੇ ਵੀਡੀਓ ਕਈ ਵਾਰਾ ਸਾਡੇ ਤੇ ਪਾਈਆਂ ਤੇ ਕਈ ਕੁਝ ਕੀਤਾ ਪਿੱਛੇ ਜੇ ਵੀ ਇਹਨੇ ਲੇਲ ਵੀਡੀਓ ਫੋਟੋ ਬਣਾ ਕੇ ਉਹਦੇ ਤੇ ਲਗਾ ਕੇ ਕਿਸ ਦੇ ਤਰੂ ਪਾਈ ਤੇ ਫਿਰ ਡਿਪਟੀ ਸਾਹਿਬ ਨੇ ਸਾਡਾ ਰਾਜੀਨਾਵਾ ਕਰਾਤਾ ਅਹੀਂ ਵੀ ਸੋਚਿਆ ਅਹੀਂ ਇਹ ਗੱਲ ਚੋਕੀ ਲੈਣਾ ਚੰਗੇ ਭਲੇ ਬੰਦੇ ਆ ਵਸਦੇ ਆ ਚੰਗੀ ਭਲੀ ਸਾਡੇ ਘਰੋਬਾਰ ਨੇ ਅਹੀਂ ਇਹ ਗੱਲ ਚੋ ਨਾ ਇਹ ਗੱਲ ਚਪੀ ਇਹ ਵਿਹਲਾ ਹੈਗਾ ਕੋਈ ਕੰਮ ਨਹੀਂ ਹੈਗਾ ਸਵਾ ਇਹਨੂੰ ਆਡੀਓ ਤੇ ਵੀਡੀਓ ਬਣਾਉਣ ਤੋਂ ਕੋਈ ਕੰਮ ਨਹੀਂ ਹੈਗਾ ਕੱਦ ਕੀ ਕਾਰਨ ਬਣਦਾ ਟਕਰਾਅ ਅੱਜ ਕਾਰਨ ਇਹੋ ਹੀ ਬਣਦਾ ਵਾ ਵੀ ਸਾਡੇ ਜਦੋਂ ਅਸੀਂ ਦਰਖਾਸਤ ਦਿੱਤੀ ਇੱਥੇ ਥਾਣੇ ਥਾਣਿਆਂ ਵਾਲੇ ਉਹਦਾ ਫਰਜ ਬਣਦਾ ਹੈ ਵੀ ਉਹਨਾਂ ਨੂੰ ਸਵੇਰੇ ਜਾ ਕੇ ਲਿਆਉਂਦੇ ਜਾਂ ਫੋਨ ਕਰਦੇ ਇਹ मैडम ਨੇ ਮੈਡਮ ਕਹਿੰਦੀ ਆ ਐਸ ਐਚਓ ਸਾਹਿਬ ਪਿਆਹੇ ਫੋਨ ਕੀਤਾ ਤੇ ਸਾਡਾ ਫੋਨ ਨਹੀਂ ਚੁੱਕਿਆ ਜੇ ਫੋਨ ਨਹੀਂ ਚੁੱਕਿਆ ਤਾਂ ਕਸੂਰ ਸਾਡਾ ਥੋੜੀ ਆ ਫਿਰ ਇਹ ਇਸੇ ਗੱਲ ਤੇ ਫੋਨ ਇਹਨਾਂ ਦਾ ਨਹੀਂ ਚੁੱਕਿਆ ਤੇ ਉਥੇ ਸਾਡੇ ਘਰਾਂ ਵੱਲ ਕੀ ਲੈਣ ਗਿਆ ਉਥੇ ਘਰ ਜਾ ਕੇ ਉਹਨਾਂ ਨੇ ਮੁੰਡਿਆਂ ਨੂੰ ਮਾਰਾ ਚੰਗਾ ਬੋਲਿਆ ਫੇਰ ਉਹ ਮੁੰਡਾ ਘਰ ਆਇਆ ਉਹਨਾਂ ਨੇ ਗੱਲਬਾਤ ਇਹਨਾਂ ਦੀ ਲੜਾਈ ਝਗੜਾ ਹੋਇਆ ਕਿ ਇਹਨੂੰ ਮਾਰਨ ਮਰਾਉਣ ਦੀ ਜਾਂ ਕੋਈ ਇਹੋ ਜਿਹੀ ਗੱਲ ਨਹੀਂ ਆ ਗਈ ਨਾ ਸਾਨੂੰ ਕੋਈ ਮਾਰਨ ਦਾ ਚਾਹੇ ਨਾ ਮਨਚਾ ਨਾ ਹੀ ਕਹਦੀ ਇਹੋ ਜਿਹੇ ਬੰਦੇ ਆ ਬੰਦੇ ਆ ਕਿ ਅੱਗੇ ਵੀ ਅਸੀਂ ਝਗੜਾ ਲੂਗਾ ਜਾਂ ਝਗੜਾ ਕਰਦੇ ਰਹਾਂ ਜਾਂ ਕੋਈ ਗੱਲ ਹੈਗੀ ਇਹ ਜੇ ਮੰਨ ਲਓ ਪੁਲਿਸ ਐਕਸ਼ਨ ਲੈਂਦੀ ਲੱਗਦਾ ਕਿ ਇਹ ਘਟਨਾ ਟਲ ਸਕਦੀ ਇਹੀ ਜੇ ਪੁਲਿਸ ਟਾਈਮ ਨਾਲ ਐਕਸ਼ਨ ਲੈਂਦੀ ਤੇ ਇਹ ਝਗੜਾ ਨਹੀਂ ਹੁੰਣਾ ਪਰ ਪਰਿਵਾਰ ਦਾ ਕਹਿੰਦਾ ਕਿ ਆਪਣੇ ਵੱਲੋਂ ਮੁੰਡੇ ਨੂੰ ਮਾਰ ਕੇ ਸੁੱਟ ਦਿੱਤਾ ਗਿਆ ਤਾਂ ਸਾਨੂੰ ਮੁੰਡਾ ਚੁੱਕਰ ਵੀ ਨਹੀਂ ਸੀ ਦੰਦੇ ਔਰ ਮੁਲਾਜ਼ਮਾਂ ਦੇ ਆਉਣ ਤੇ ਜਿਹੜਾ ਮੁੰਡੇ ਨੂੰ ਲੈ ਕੇ ਆਏ ਤੁਹਾਡੇ ਘਰੋਂ ਬਿਲਕੁਲ ਇਹੋ ਜੀ ਕੋਈ ਗੱਲ ਨਹੀਂ ਹੈਗੀ ਇਹਨਾਂ ਨੇ ਸਭੋ ਸਾਡੇ ਘਰ ਨੂੰ ਜਾ ਕੇ ਘੇਰਾ ਪਾਇਆ ਸਾਨੂੰ ਖਤਰਾ ਹੋ ਗਿਆ ਵੀ ਇਹਨਾਂ ਨੇ ਸਾਨੂੰ ਮਾਰ ਦੇਣਾ ਇਹ ਬਾਕੀ ਵੀ ਲੋਕ ਜਿਹੜੇ ਜੇ ਉੱਥੇ ਗਏ ਆ ਇਹਨਾਂ ਨੇ ਸਾਡਾ ਘਰ ਘੇਰਿਆ ਏ ਉਹ ਜੇ ਮੈਂ ਅਹੀਂ ਨਾ ਦੁਬਾਰਾ ਪੁਲਿਸ ਨੂੰ ਨਾ ਘਲਾਉਂਦੇ ਜਾਂ ਨਾ ਦੱਸਦੇ ਤੇ ਇਹਨਾਂ ਸਾਡਾ ਬਹੁਤ ਵੱਡਾ ਨੁਕਸਾਨ ਕੋਈ ਕਰ ਦੇਣਾ ਤੇ ਬਾਕੀ ਸਾਡਾ ਛੜਾ ਝੋੜਾ ਉਹਦੇ ਨਾਲ ਕੋਈ ਨਹੀਂ ਮੜਾ ਮੋਟਾ ਇਹ ਮੁੰਡਾ ਮੋੜੇ ਆਪਸ ਵਿੱਚ ਲੜਿਆ ਸਾਨੂੰ ਤਾਂ ਕੋਈ ਪਤਾ ਵੀ ਨਹੀਂ ਅਸੀਂ ਇੱਥੇ ਭੈਣੇ ਬੈਠੇ ਆਂ ਸਾਨੂੰ ਕਹੇ ਗੱਲ ਦਾ ਕੋਈ ਪਤਾ ਨਹੀਂ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਰਹੇ ਆਂ ਐ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਇਨਸਾਫ ਹੋਣਾ ਚਾਹੀਦਾ ਬਿਲਕੁਲ ਇਨਸਾਫ ਦੀ ਗੱਲ ਹੋਵੇ ਸਾਨੂੰ ਇਹੋ ਜਿਹੀ ਕੋਈ ਵੀ ਗੱਲ ਵੀ ਨਾ ਅਸੀਂ ਝਗੜਾ ਚਾਹੁੰਦੇ ਆਂ ਤੇ ਨਾ ਹੀ ਝਗੜਾ ਕਰਦੇ ਆਂ ਜੋ ਇਹਨੇ ਸਾਡੇ ਨਾਲ ਕੀਤਾ ਵਾ ਜੇ ਸਾਡੀ ਆਈਡੀਓ ਆਡੀਓ ਜਿਹੜੀ ਉਹਨੇ ਹੁਣ ਪਾਈ ਆ ਤੇ 2 ਸਾਲ ਪਹਿਲਾਂ ਪਾਉਂਦਾ ਰਿਆ ਇਹ ਕਿਤੇ ਦੂਹਰਾ ਬੰਦਾ ਕੋਈ ਬੰਦਾ ਘਰ ਚ ਬੈ ਕੇ ਸੁਣ ਲੇ ਤੇ ਜੋ ਕਹੋਗੇ ਅਸੀਂ ਆ ਜਹਰਜਾਨਾ ਪਰਦਾਏ ਲੱਗਦਾ ਕਿ ਆਡੀਓ ਕਰਕੇ ਮਾਰਕੋਟ ਕੀਤੀ ਗਈ ਜਾਂ ਕੀ ਆਡੀਓ ਕਰਕੇ ਮਾਰਕੋਟ ਨਹੀਂ ਕੀਤੀ ਗਈ ਇਹਦਾ ਕੰਮ ਇਹ ਹੋ ਹੁਣ ਤੋਂ ਲੈ ਕੇ 2 ਸਾਲ ਤੋਂ ਪਹਿਲਾਂ ਤੋਂ ਪਾ ਰਿਆ ਸਾਡੇ ਇੱਕ ਵਾਰਾ ਨਹੀਂ ਪਾਈ ਇੱਕ ਵਾਰਾ ਪਾਈ ਹੋ ਗਿਆ ਤਾਂ ਕੋਈ ਗੱਲ ਨਹੀਂ ਅਸੀਂ ਕਈ ਵਾਰੀ ਇਹ ਕਹਿੰਦਾ ਜਿਹੜਾ ਕਿਤਾ ਹੌਸਲਾ ਕੀਤਾ ਬੱਚਿਆਂ ਨੂੰ ਸਮਝਾਇਆ ਉਹਨਾਂ ਨੂੰ ਆਖਿਆ ਵੀ ਨਾ ਪੁੱਤ ਇਹ ਕੰਮ ਨਾ ਕਰਿਓ ਸਾਨੂੰ ਲੜਾਈ ਵਾਰਾ ਨਹੀਂ ਕਰਨੀ ਨਾ ਇਹ ਕਦੀ ਲੜਿਆ ਤੇ ਦਾ ਦਾ ਇਹੋ ਜਿਹਾ ਕੋਈ ਕੰਮ ਹੀ ਆ ਪਹੇ ਬਿਲਕੁਲ ਨਹੀਂ ਲੜਾਈ ਚੋਂਗੇ ਤੇ ਫੇਰ ਇਹਨੇ ਜਦੋਂ ਜਾ ਕੇ ਉਹਨਾਂ ਨੂੰ ਮਾਰਾ ਚੰਗਾ ਬੋਲਿਆ ਤੇ ਫੇਰ ਉਹ ਬੱਚਿਆਂ ਤੇ ਗੱਲ ਤੇ ਅਗੇ ਗੁੱਸਾ ਆਇਆ ਲੋਕ ਵੀ ਜਾਂਦੇ ਤੁਸੀਂ ਤਾਂ ਜਿਉਂਦੇ ਮਰ ਗਏ ਹੋ ਤੁਹਾਡੇ ਪਿਓ ਨੂੰ ਆ ਆਖਿਆ ਤੁਹਾਡੇ ਪਿਓ ਨੂੰ ਆਖਿਆ ਜੋ ਕੁਝ ਮੇਰੇ ਮੈਨੂੰ ਆਖਿਆ ਮੈਂ ਉਹਦੇ ਬਾਬੇ ਦੀ ਉਮਰ ਦਾਵਾ ਜੋ ਕੁਝ ਉਹਨੇ ਮੈਨੂੰ ਆਖਿਆ ਨਾ ਕੋਈ ਬੰਦਾ ਘਰ ਚ ਬੈ ਕੇ ਜਾਂ ਧੀ ਪੈਣ ਜਾਂ ਦੂਜਾ ਤੀਜਾ ਸੁਣ ਨਹੀਂ ਸਕਦਾ ਅਸੀਂ ਸਾਰੇ ਇਲਾਕੇ ਦੇ ਜਣਾ ਹੁੰਦਾ ਸਾਰੇ ਘਰਾਂ ਤੇ ਜਾਣਾ ਹੁੰਦਾ ਜੇ ਸਾਡੀ ਇਸ ਤਰ੍ਹਾਂ ਬੇਤੀ ਕੀਤੀ ਜਾਂ ਇਸ ਤਰ੍ਹਾਂ ਗੱਲਾਂ ਬਾਤਾਂ ਕੀਤੀਆਂ ਤੇ ਸਾਡੇ ਸਾਡੇ ਤੇ ਲੋਕੀ ਘਰੀ ਨਾ ਵੜਨ ਦੇਣਗੇ ਜਿਹੜਾ ਜਿਹੋ ਇਹ ਇੰਨੇ ਬੋਲਿਆ ਜਾ ਕੋਈ ਉਹਦੀ ਕੋਈ ਗੱਲ ਹੋਵੇ ਕੋਈਸ਼ ਹੋਵੇ ਤੇ ਉਹ ਦੱਸੇ ਉਹਦੇ ਤੋਂ ਬਾਅਦ ਵੀ ਮੈਂ ਇਹਨਾਂ ਨੂੰ ਪਹਿਲਾਂ ਤੱਕ ਕੇ ਗਿਆ ਵੀ ਇਹਨੂੰ ਸਮਝਾ ਲਓ ਵੀ ਇਹ ਇਸ ਤਰ੍ਹਾਂ ਕਰ ਰਹੇ ਆ ਜੀ ਨਾ ਮੈਂ ਬੜਾ ਯਤਨ ਕੀਤਾ ਵੀ ਲੜਾਈ ਸਾਡੀ ਨਾ ਹੋਵੇ ਫਿਰ ਵੀ ਇਹਨੇ ਜਾ ਕੇ ਘਰ ਲੜਾਈ ਉਹਨਾਂ ਨਾਲ ਮੁੱਲ ਲਈ ਆ ਤੇ ਉਹਨਾਂ ਨਾਲ ਚਲੋ ਮਾਰਕੋਟੋ ਦਰੋਧਰੀ ਹੋਈ ਆ ਸਾਨੂੰ ਨਹੀਂ ਪਤਾ ਉਹਨਾਂ ਦੇ ਕਿੰਨੀਆਂ ਸੱਟਾਂ ਲੱਗੀਆਂ ਉਹਨਾਂ ਨੇ ਕਿੰਨੀਆਂ ਲੜਗੀਆਂ ਨੇ ਤੇ ਉਹ ਵੀ ਦਾਖਲ ਹੋਏ ਆ ਤੇ ਇਹ ਵੀ ਆ ਹੁਣ ਪਤਾ ਨਹੀਂ ਅਜੇ ਅਸੀਂ ਕਹਿਵਾਲ ਗਏ ਨਹੀਂ ਅਜੇ ਤਾਂ ਸਾਡੇ ਇੱਥੇ ਹੀ ਨਹੀਂ ਸਾਡੀ ਕਲਾਸੀ ਹੋਣੀ ਕਦੀ ਕੋਈ ਆਉਂਦਾ ਕਦੀ ਕੋਈ ਆਉਂਦਾ ਤੇ ਘਰ ਇੱਕ ਨਾਲ ਗੱਲਬਾਤ ਕਰਦੇ ਆਂ ਬਾਕੀ ਪਾਰਟੀ ਬਾਜੀ ਵਾਲੀ ਸਾਡੀ ਕੋਈ ਗੱਲ ਨਹੀਂ ਜੀ ਨਾਲ ਸਾਡੀ ਕੋਈ ਪਾਰਟੀ ਪਾਰਟੀ 'ਚ ਜੇ ਹੋਊਗਾ ਤੇ ਇਹਨੇ ਆਪਣਾ ਕੰਮ ਕਰਨਾ ਅਸੀਂ ਆਪਣਾ ਕੰਮ ਕਰਨਾ ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਇਹ ਆਪਣਾ ਕਰੇ ਅਸੀਂ ਆਪਣਾ ਕਰਨੇ ਜਾਂ ਤੇ ਹੋਏ ਅਸੀਂ ਇਹਨੂੰ ਆਂਦੇ ਹੋਈਏ ਵੀ ਆਹ ਨਾ ਕਰ ਆਹ ਕਰ ਫਿਰ ਤੇ ਗੱਲ ਹੋਈ ਜਦੋਂ ਅਸੀਂ ਆਂਦੇ ਹੀ ਕੁਛ ਨਹੀਂ ਅਸੀਂ ਆਨੇ ਵੀ ਇਹ ਆਪਣਾ ਕੰਮ ਕਰੇ ਪਾਰਟੀ ਦੇ ਰਾਜ ਦੇ ਸਾਡੀ ਪਾਰਟੀ 'ਚ ਸਾਡੀ ਪਾਰਟੀ 'ਚ ਹੈ ਨਹੀਂਗਾ ਇਹਨੇ ਹੀਰਾਵਾਲੀਆ ਜਿਹੜਾ ਬਟਾਲੇ ਵਾਲਾ ਪ੍ਰਧਾਨ ਆ ਦੇ ਬੀਜੇਪੀ ਦਾ ਉਹਨੂੰ ਸਾਦੇ ਕੇ ਸਰੋਪਾ ਉਹਦੇ ਗੱਲ ਚ ਪਾ ਕੇ ਉਹਦੇ ਨਾਲ ਫੋਟੋ ਇਹਨੇ ਲਵਾਈ ਆ ਉਹ ਫੋਟੋ ਵੀ ਤੁਹਾਨੂੰ ਮੈਂ ਦੇ ਦਿੱਤੀ ਹੈ ਤੇ ਮੇਰਾ ਮਤਲਬ ਇਹ ਕਹਿਣ ਦਾ ਵੀ ਇਹਦਾ ਤੇ ਕੋਈ ਇਤਬਾਰ ਹੀ ਨਹੀਂਗਾ ਪਤਾ ਹੀ ਨਹੀਂਗਾ ਕਿੰਨੇ ਹਰ ਗੁਰਦੁਆਰਿਆਂ 'ਚ ਗਿਆ ਅੱਜ ਜਿਹੜੀ ਅੱਜ ਲੜਾਈ ਹੋਈ ਹੈ ਤੁਸੀਂ ਮੌਕੇ ਤੇ ਪਹੁੰਚੇ ਸੀਗੇ ਕੀ ਮੌਕੇ ਦੇ ਹਾਲਾਤ ਸੀਗੇ ਸਭੀ ਕੰਪਲੇਨ ਆਈ ਸੀ ਅਜੈਪ ਸਿੰਘ ਨੂੰ ਕਿ ਉਹਦੀ ਬੇਟੀ ਗੁਰਮੀਤ ਸਿੰਘ ਨੂੰ ਕੁਝ ਬੰਦੇ ਜਿਹੜੇ ਅਗਵਾ ਕਰਕੇ ਲੈ ਗਏ ਨੇ ਤੇ ਉਹਨਾਂ ਵੱਲੋਂ ਸ਼ਾਇਦ ਕੁੱਟਮਾਰ ਕੀਤੀ ਜਾਂਦੀ ਹੈ ਤਾਂ ਅਸੀਂ ਇਮੀਡੀਏਟ ਐਕਸ਼ਨ ਲੈਂਦੇ ਹੋਏ ਪੁਲਿਸ 파ਟੀ ਦੇ ਨਾਲ ਮੌਕੇ ਤੇ ਪਹੁੰਚੇ ਹਾਂ ਤੇ ਉੱਥੇ ਜਾ ਕੇ ਅਸੀਂ ਜਿਹੜਾ ਬੱਚਾ ਲੜਕਾ ਹੈ ਗੁਰਮੀਤ ਸਿੰਘ ਇਹਨੂੰ ਰਿਕਵਰ ਕੀਤਾ ਤੇ ਇਹਨੂੰ ਇਮੀਡੀਏਟਲੀ ਅਸੀਂ ਹਸਪੀਟਲ ਸੀਐਚਸੀ ਬਨੰਦਿਆ ਖਾ ਦਾ ਐਡਮਿਟ ਕਰਵਾਇਆ ਮੌਕੇ ਤੇ ਕੀ ਹਾਲਾਤ ਸੀ ਕਿੰਨੀਆਂ ਕਿ ਸੱਟਾਂ ਜਿਹੜੀਆਂ ਸੀਗੀਆਂ ਵੇਖਣ ਨੂੰ ਲੱਗਦੀਆਂ ਕੀ ਜਿਹੜੀ ਹੈਗੀ ਹੈ ਜਿਸ ਤੱਕ ਸਾਨੂੰ ਐਮਐਲਆਰ ਨਹੀਂ ਰੀਸੀਵ ਹੋਈ ਹੈ ਤਾਂ ਡਾਕਟਰ ਦੀ ਰਿਪੋਰਟ ਦੇਖ ਕੇ ਫਿਰ ਹੀ ਦੱਸਿਆ ਜਾਏ ਹੁਣ ਤੱਕ ਕੀ ਕਰ ਵੇ ਅ ਸਾਡੇ ਕੋਲ ਹਜੇ ਕੰਪਲੇਨ ਜਿਹੜੀ ਦੋਸ਼ੀ ਹੈਗਾ ਆ ਉਹਦੇ ਖਿਲਾਫ ਕੋਈ ਕੰਪਲੇਨ ਜਿਹੜੀ ਹੈਗੀ ਹੈ ਨਹੀਂ ਆਈ ਹੋਈ ਕੰਪਲੇਨਿੰਗ ਪਾਰਟੀ ਬਨੂ ਸਟੇਟਮੈਂਟ ਰਿਕਾਰਡ ਕਰਨੀ ਬਾਕੀ ਹੈ ਤੇ ਜੋ ਬੰਦੀਕਾਰ ਪਈ ਉਹ ਮਨ ਵਿੱਚ ਨੇ ਇੱਕ ਕਿਹਨਾਂ ਵੱਲੋਂ ਜਿਹੜਾ ਆਪਣੇ ਅਗਵਾ ਕੀਤਾ ਗਿਆ ਬੱਚਾ ਕੀ ਹਜੇ ਕੰਪਲੇਨ ਆਏਗੀ ਤਾਂ ਉਹਦੇ ਵਿੱਚ ਅਸੀਂ ਦੱਸਾਂਗੇ ਕਿ ਕਿਸ ਮੌਕੇ ਤੇ ਸਾਨੂੰ ਕੋਈ ਨਹੀਂ ਮਿਲਿਆ ਠੀਕ ਹੈ ਧੰਨ ਜੀ